ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਠੀਕ ਠਾਕ? ਟਰੈਕਟਰ ਦੇ ਵੇਟ ਖੋਲ ਤੇ ਕਰਾ ਵੀ ਖੋਲਤਾ ਮੂਹਰੇ ਤੇ ਤੇ ਅੰਗਦ ਕਹਿੰਦਾ ਮੇਰੀ ਵਾਰੀ ਆ, ਪਹਿਲਾਂ ਬੈਠਿਆ ਨਹੀਂ ਹੈਗਾ। ਆਪਾਂ ਲੱਗੇ ਇਹਦੇ ਛਾਂਗ ਛਗਾਈ ਆ ਕਰਨ। ਮੈਂ ਕਿਹਾ ਖੱਜਲ ਹੋਣ ਨਾਲੋਂ ਚੰਗਾ ਵੀ ਆ ਟਰਾਲੀ 'ਚ ਸਿੱਟ ਲਈਏ। ਹੈਗਾ ਤਾਂ ਇੰਨਾ ਕਿ ਹੁਣ ਤਾਂ ਛਾਂਗ ਛੰਗਾਈ ਆ, ਪਰ ਟੀਮ ਕਹਿੰਦੀ ਵੀ ਟਰਾਲੀ 'ਚ ਲੱਦੋ। ਮੈਂ ਕਿਹਾ ਚਲੋ ਆ ਵੱਢਿਆ ਵੱਢੂੰਗਾ ਹੁਣ ਇਹਨੂੰ ਉਹਦੇ ਨਾਲ, ਆਰੀ ਨਾਲ। ਆਹ ਲੱਗਿਆ ਪਿਆ ਹੋਏ ਵੀ ਥੱਲੇ ਛਾਂਗਣੇ ਵਾਲਾ, ਤੇ ਇੱਥੇ ਆਪਣੇ ਘਰ ਦੀ ਜਗ੍ਹਾ 'ਚ ਹੈ। ਆਹ ਹੈਗਾ ਸਾਈਕਲ ਵਾਲਾ ਰੋਡ, ਵਾਧੂ ਬੜਾ, ਗੱਡੀ ਵੀ ਲੰਘ ਜਾਂਦੀ ਹੈ ਇਹਦੇ 'ਚ, ਜਾਣ ਆਉਣ ਵਾਲਾ ਰਾਹ। ਤੇ ਆਹ ਹੈਗਾ ਮੇਨ ਰੋਡ, ਤੇ ਆਹ ਹੈਗਾ ਆਪਣਾ ਛੋਟਾ ਜਿਹਾ ਘਰ ਆ। ਆਹ ਆਪਣਾ ਹੈਗਾ ਐਂਟਰੀ, ਸਤਾਰਾਂ ਨੰਬਰ ਘਰ ਆ। ਗੱਡੀ ਆਪਾਂ ਇੱਥੇ ਖੜਾ ਦਈਦੀ ਆ, ਗਾਹਾਂ ਵੀ ਲੈ ਜਾਂਦੇ ਆ। ਚਲੋ ਉਤਰੋ ਟੀਮ ਥੱਲੇ। ਛਾਂਗ ਛੰਗਈਆ ਚੱਲ ਰਿਹਾ, ਇੱਕ ਬੂਟਾ ਉਹ ਲੱਗਿਆ ਵਾ। ਇੱਧਰ ਆ ਚੜੀਆਂ ਬੇਲਾਂ ਬੁੱਲਾਂ ਜੀਆਂ, ਅੰਗੂਰ ਲੱਗ ਗਏ। ਤੇ ਆ ਵੀ ਇਹਦੀ ਵੀ ਛਾਂਗ ਛੰਗਈਆ ਕਰਤਾ, ਢੇਰ ਲਾਤਾ। ਅੰਗੂਰ ਕਰੋ ਚੈੱਕ, ਕਰੋ ਅੰਗੂਰ ਚੈੱਕ, ਘਰ ਦੇ ਦੇਸੀ ਅੰਗੂਰ ਨੇ ਵਧੀਆ ਟੌਪ ਦੇ। ਲਓ ਜੀ ਕਰੋ ਚੈੱਕ, ਇਹ ਉਹੀ ਗੱਡੀ ਆ ਜਿਹੜੀ ਆਹ ਹੁਣੇ ਹੁਣੇ ਤੁਸੀਂ ਦੇਖਿਆ ਵੀਡੀਓ 'ਚ, ਬਾਹਰੋਂ ਧੋਤੀ ਆ ਜਿਹੜੀ। ਕਰੋ ਘਾਟੀਆਂ ਮਾਰ ਆਉਂਦਾ ਸ਼ੈਂਪੂ ਵਗੈਰਾ, ਕਰੋ ਚੈੱਕ। ਮੈਂ ਕਿਹਾ ਥੋੜ੍ਹੀ ਚੈੱਕ ਕਰ ਲਈਏ ਗੱਡੀ, ਨਾਲੇ ਨਾਲੇ ਮਟੀਰੀਅਲ ਚੈੱਕ ਕਰ ਲਈਏ ਵੀ ਸਹੀ ਚੱਲ ਰਿਹਾ, ਕੋਈ ਲੀਕੇਜ ਕੋਈ ਇੱਦਾਂ ਭਰ ਕੇ ਆਉਣਾ ਚਾਹੀਦਾ ਸ਼ੈਂਪੂ ਨਾਲ।
ਆ ਵੀ ਕੱਲ ਸੈੱਟ ਕਰਿਆ ਆਪਾਂ ਨੇ। ਆ ਵੀ ਇਹਦੀ ਝੱਗ ਨਹੀਂ ਸੀ ਬਣਦੀ ਹੈਗੀ ਇੱਥੇ, ਇਹ ਵੀ ਝੱਗ ਬਣਨ ਲੱਗ ਗਈ। ਤੇ ਕਿਉਂਕਿ ਜਿਹੜਾ ਪ੍ਰੈਸ਼ਰ ਦਾ ਜਿਹੜਾ ਪ੍ਰੈਸ਼ਰ ਦਾ ਉਹਦੇ 'ਚ ਪਾਣੀ ਜ਼ਿਆਦਾ ਆਉਂਦਾ, ਤਾਂ ਪਾਣੀ ਜ਼ਿਆਦਾ ਆਉਣ ਕਰਕੇ ਪਾਣੀ ਦਾ ਪ੍ਰੈਸ਼ਰ ਜ਼ਿਆਦਾ ਬਣ ਜਾਂਦਾ, ਸ਼ੈਂਪੂ ਦਾ ਫੋਮ ਨਹੀਂ ਸੀ ਬਣਦੀ ਹੈਗੀ। ਫਿਰ ਆਪਾਂ ਨੇ ਉਹਦਾ ਪਾਣੀ ਘਟਾਇਆ ਉਹਦੇ 'ਚ ਤੇ ਫਿਰ ਫੋਮ ਬਣਨ ਲੱਗ ਗਈ, ਝੱਗ ਬਣਨ ਲੱਗ ਗਈ। ਆਹ ਚੈੱਕ ਕਰੋ ਚਿਹਰਾ, ਸੌਰੀ ਪਾਲਿਸ਼, ਆਹ ਚਿਹਰਾ ਆਹ ਤੇਲ ਬਣ ਬਣ ਕੇ ਤੇਲ ਵਾਂਗ। ਇੰਨੇ 'ਚ ਫੋਨ ਦੀ ਕੁਆਲਿਟੀ ਦੇਖ ਲਓ ਤੁਸੀਂ, ਕੈਮਰੇ ਦੀ ਕੁਆਲਿਟੀ ਦਾ ਕਿੰਨਾ ਫਰਕ ਪੈ ਜਾਂਦਾ। ਜੇ ਕੋਈ ਪੂਰੀ ਵੀਡੀਓ ਦੇਖਦਾ ਤਾਂ ਦੇਖੋ ਵੀ ਫਰਕ ਧਵਾਈ 'ਚ ਕਿੰਨਾ ਫਰਕ ਪੈ ਗਿਆ।
ਲਓ ਜੀ, ਚਮਕਾਇਆ ਪਿਆ ਕੰਮ ਪੂਰਾ, ਐਨ ਮਾਰਦਾ ਕਰਦਾ ਲਿਸ਼ ਲਿਸ਼ ਤੇ ਗੰਦਾ ਇੱਕ ਦਿਹਾੜੀ 'ਚ ਹੋ ਜਾਂਦਾ ਤਕਰੀਬਨ। ਇਹ ਖੇਤੀ ਕਰਦਾ ਤੇ ਆਇਆ ਕਈ ਦਿਨ ਬਾਅਦ ਆਇਆ ਸਾਡੇ ਕੋਲ। ਗੱਡੀਆਂ ਲੱਗੀਆਂ ਵੀਆਂ, ਇੱਕ ਨੇ ਐ ਕਰਿਆ, ਪੰਜ ਪੰਜ ਦੇ ਦੋ ਨੋਟ ਪਾਏ, ਇੱਕ ਨੋਟ ਕੱਢਤਾ ਮਸ਼ੀਨ ਨੇ ਬਾਹਰੇ ਮੁਚਿਆ ਵਾ ਤਾਂ ਹੱਕ ਕਰਨ ਲੱਗ ਗਿਆ, ਕਹਿੰਦਾ ਮੈਂ ਬੁਲਾਉਣਾ ਪੁਲਿਸ ਨੂੰ ਫਲਾਣਾ। ਮੈਂ ਕਿਹਾ ਬੁਲਾ ਲਾ, ਗਲਤੀ ਆ ਆਪਣੀ ਸਾਲੀ। ਲੱਛਣ ਇੱਥੇ ਹੋਰ ਬਹੁਤ ਆਉਂਦੇ ਨੇ, ਹੁਣ ਤਾਂ ਹੀ ਕਿਸੇ ਦੀ ਮਦਦ ਨਹੀਂ ਕਰੀਦੀ ਪੰਪ 'ਤੇ ਜਾ ਕੇ। ਫਸਾ ਲਏ ਪੈਸੇ ਵਧੀਆ, ਫਸਾ ਕੇ ਬੈਠੇ ਰਹੋ ਸਾਲਿਓ, ਲੋਟੇ ਫੇਰ ਆਉਂਦੀ ਨੇ ਦੁਨੀਆ। ਬਥੇਰੇ ਇੱਥੇ ਕਰਕੇ ਦੇਖ ਲਈ ਸਾਲੀ, ਮਦਦ ਕਰ ਕਰ ਦੇਖ ਲਈ ਲੋਕਾਂ ਦੀ ਇੱਥੇ ਵੀ ਚੱਲ ਸਿਆਣਾ ਹੁੰਦਾ ਕੋਈ ਰਫੜੇ ਪੈਂਦਾ। ਇੱਕ ਵਾਰ ਕਿਸੇ ਦੀ ਮੈਂ ਮਦਦ ਕਰਨ ਲੱਗ ਗਿਆ, ਸਾਲਾ ਮਸ਼ੀਨ 'ਚ ਵੀਹ ਦਾ ਨੋਟ ਫਸ ਗਿਆ, ਮੁੜ ਕੇ ਪੱਲੇ ਤੇ ਦੇ ਪੈਸੇ। ਜਿੱਦਣ ਮੇਰੇ ਪੈਸੇ ਆਏ ਮੈਨੂੰ ਲੱਗਦੀ ਘੱਟੋ ਘੱਟ ਵੀਹ ਦਿਨ ਬਾਅਦ ਉਹ ਉਹ ਮੁੜ ਕੇ ਪੈਸੇ ਕੱਢ ਕੇ ਲੈ ਗਏ ਸਾਣੇ, ਮਸ਼ੀਨ ਮਸ਼ੂਨ ਸਾਰਾ ਕੁਝ ਕੱਢ ਲੈ ਜਾਂਦੇ ਨੇ, ਨੋਟ ਕੱਢ ਕੇ ਦੇ ਉਹਨਾਂ ਨੇ, ਫਿਰ ਸਿਕਿਉਰਿਟੀ ਵਾਲੇ ਲੈ ਜਾਂਦੇ ਨੇ ਪੈਸੇ ਕੱਢ ਕੇ।